ਗਾਜਰ 180, ਗਾਜਰ 180, ਗਾਜਰ 180, ਗਾਜਰ 180, ਗਾਜਰ 150, ਗਾਜਰ 180, ਗਾਜਰ 150, ਗਾਜਰ 180, ਗਾਜਰ 150। ਆਲੂ 330, ਆਲੂ 330, ਲਾਲ ਆਲੂ 500, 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 ਲਾਲ ਆਲੂ 500।
ਲਓ ਜੀ, ਅੱਜ 30 ਦਸੰਬਰ 2025 ਨੂੰ ਪਹੁੰਚੇ ਹਾਂ ਜਗਰਾਉਂ ਦੀ ਸਬਜ਼ੀ ਮੰਡੀ 'ਚ, ਪਹੁੰਚੇ ਹਾਂ ਮਾਂਗਟ ਟ੍ਰੇਡਿੰਗ ਕੰਪਨੀ ਵਾਲੀ ਦੀ ਦੁਕਾਨ ਤੇ ਜੀ।
50 ਕਿਲੋ।
ਤੇ ਅੱਜ ਬਾਈ ਬਿੱਟੇ ਨੂੰ ਪੁੱਛਦੇ ਹਾਂ ਅੱਜ ਦੇ ਭਾਅ। ਬਿੱਟੇ ਵੀਰੇ, ਸਤਿ ਸ੍ਰੀ ਅਕਾਲ ਜੀ।
ਬਾਈ ਜੀ।
ਅੱਛਾ ਵੀਰੇ, ਅੱਜ ਦੇ ਆਪਣੇ ਮਾਂਗਟ ਟ੍ਰੇਡਿੰਗ ਕੰਪਨੀ ਦੇ ਥੋਕ ਦੇ ਭਾਅ ਦੱਸੋਗੇ 30 ਦਸੰਬਰ 2025 ਦੇ ਜੀ?
ਮਾਂਗਟ ਟ੍ਰੇਡਿੰਗ ਕੰਪਨੀ, ਸ਼ਾਪ ਨੰਬਰ 15, 30 12 25।
ਹਾਂਜੀ।
ਗਾਜਰ ਵਿੱਚ 6 ਰੁਪਏ, 8 ਰੁਪਏ ਜੀ।
ਠੀਕ ਹੈ ਜੀ, ਆਹ 6 ਰੁਪਏ, ਉਹ 8 ਰੁਪਏ ਜੀ। ਵਧੀਆ।
ਆਲੂ ਵਿੱਚ ਲਾਲ 500 ਰੁਪਏ ਜੀ।
ਠੀਕ ਹੈ ਜੀ।
ਚਿੱਟਾ 330 ਰੁਪਏ, 52 ਕਿਲੋ ਭਰਤੀ।
52 ਕਿਲੋ ਭਰਤੀ, ਚਿੱਟਾ 330 ਨੂੰ। ਤੇ ਲਾਲ ਕਿੰਨੇ ਨੂੰ ਹੈ ਜੀ?
ਲਾਲ 500 ਨੂੰ, 52 ਕਿਲੋ ਭਰਤੀ।
ਠੀਕ ਹੈ ਜੀ। ਤੇ ਹੋਰ ਆਪਣੇ?
ਮਟਰ ਵਿੱਚ 21 ਰੁਪਏ ਕਿਲੋ ਜੀ।
ਠੀਕ ਹੈ ਜੀ।
ਸ਼ਲਗਮ 8 ਰੁਪਏ।
ਠੀਕ ਹੈ ਜੀ।
ਬੈਂਗਣ 10 ਰੁਪਏ।
ਠੀਕ ਹੈ ਜੀ।
ਬੈਂਗਣੀ 10 ਰੁਪਏ।
ਠੀਕ ਹੈ ਜੀ।
ਚੂਚੂ 20 ਰੁਪਏ ਜੀ।
ਠੀਕ ਹੈ ਜੀ।
ਤੇ ਆਪਣਾ ਘੀਆ ਵਿੱਚ ਹੈਗਾ 8 ਰੁਪਏ ਕਿਲੋ।
ਠੀਕ ਹੈ ਜੀ।
ਮੂਲੀ ਵਿੱਚ 8 ਰੁਪਏ ਕਿਲੋ ਜੀ।
ਮੂਲੀ 8 ਰੁਪਏ ਜੀ। ਤੇ ਪਿਆਜ਼ ਜੀ ਨਵਾਂ?
ਪਿਆਜ਼ 26 ਰੁਪਏ ਕਿਲੋ ਨਵਾਂ ਜੀ।
ਠੀਕ ਹੈ ਜੀ।
ਪੁਰਾਣਾ ਭੁੱਕਾਂ ਵਾਲਾ ਜਿਹੜਾ ਵਧੀਆ ਆਉਂਦਾ ਵਾ, ਹਾਂਜੀ, ਨਵਾਂ, ਹਾਂਜੀ, ਉਹ 30 ਰੁਪਏ ਕਿਲੋ ਜੀ।
ਠੀਕ ਹੈ ਜੀ।
ਗਾਜਰ 180 ਰੁਪਏ ਲਿਫਾਫਾ ਵੀਰੇ। ਨਹੀਂ ਵੀਰੇ, 180 ਰੁਪਏ।
180 ਰੁਪਏ ਲਿਫਾਫੇ ਦੀ ਗੱਲ ਹੋ ਗਈ। ਤੇ ਬਾਈ ਬਣਾ ਤੇ ਇੱਕ ਦੱਸੀ ਮੈਨੂੰ ਫਰਾਂਸ ਬੀਨ।
ਫਰਾਂਸ ਬੀਨ 30 ਰੁਪਏ ਕਿਲੋ ਜੀ।
ਠੀਕ ਆ ਜੀ, ਬਹੁਤ ਵਧੀਆ ਰੇਟ ਆ ਬਿੱਟੇ ਵੀਰੇ। ਬਿੱਟੇ ਵੀਰੇ, ਧੰਨਵਾਦ ਬਾਈ ਬਹੁਤ ਬਹੁਤ ਜਾਣਕਾਰੀ ਦੇਣ ਦੇ ਲਈ। ਮੇਰਾ ਬਾਈ, ਵੀਡੀਓ ਨੂੰ, ਜਾਣਕਾਰੀ ਨੂੰ ਅੱਗੇ ਜਰੂਰ ਸ਼ੇਅਰ ਕਰਿਆ ਕਰੋ ਤੇ ਸਕਰੀਨ ਤੇ ਨੰਬਰ ਚੱਲਦਾ ਬਾਈ ਦਾ, ਕੋਈ ਵੀ ਸੌਦਾ ਪੱਤਾ ਲੈਣਾ ਵੇਚਣਾ ਤਾਂ ਤੁਸੀਂ ਇਹਨਾਂ ਨਾਲ ਗੱਲ ਕਰ ਸਕਦੇ ਹੋ ਜੀ। ਧੰਨਵਾਦ ਜੀ।